ਅੱਖਾਂ ਖੋਲ੍ਹ ਤੇ ਸਿਆਣਾ ਬਣ ਕੇ ਵੇਖ, ਦੁਨੀਆਦਾਰੀ ਨਿਰੀ ਖਵਾਰੀ। ਸਾਕ ਸੰਬੰਧੀ ਰਿਸ਼ਤੇ ਨਾਤੇ, ਅੰਤ ਨਿਭਦੀ ਨਹੀਂ ਕੋਈ ਯਾਰੀ। ਲੱਖ ਦਾਅਵੇ ਕਰ ਮਲਕੀਅਤ ਵਾਲੇ, ਪਰ ਕੁਝ ਹੱਥ ਨਹੀਂ ਆਉਂਦਾ ਜਾਂਦੀ ਵਾਰੀ। ਅਮਨ ਇਹ ਪੰਜਾਂ ਤੱਤਾਂ ਦਾ ਕਲਬੂਤ ਸੜ ਜਾਣਾ ਉਸ ਦਿਨ, ਜਿਸ ਦਿਨ ਆਵਾਜ਼ ਅਜ਼ਲ ਨੇ ਮਾਰੀ, ਜਿਸ ਦਿਨ ਆਵਾਜ਼ ਅਜ਼ਲ ਨੇ ਮਾਰੀ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ SUGHAD VICHAR ਵਿੱਚ ਮੇਰਾ ਸੁਘੜ ਵਿਚਾਰ ਹੈ ਅਜ਼ਲ ਦੀ ਆਵਾਜ਼। ਹਕੀਕਤ ਦੀਆਂ ਹਾਮੀਆਂ ਭਰਦੀਆਂ ਕਹਾਣੀਆਂ ਅਕਸਰ ਇਨਸਾਨ ਦੀ ਭੇਟ ਹਕੀਕਤ ਨਾਲ ਕਰਵਾਉਂਦੀਆਂ ਹਨ। ਇੱਕ ਰਾਜੇ ਨੇ ਹਜ਼ਾਰਾਂ ਦਿਨਾਰ ਖਰਚ ਕੇ ਇੱਕ ਸ਼ਾਨਦਾਰ ਮਹਿਲ ਬਣਾਇਆ, ਜਿਸ ਦੇ ਥੰਮ੍ਹਾਂ ਤੇ ਗੁੰਬਦਾਂ ਨੂੰ ਸੋਨੇ ਦਾ ਮੁਲੰਮਾ ਚਾੜ੍ਹ ਕੇ ਸਜਾਇਆ ਗਿਆ। ਲੱਕੜ ਦਾ ਅਸਬਾਬ ਤੇ ਗਲੀਚੇ ਅੰਦਰੋਂ ਬਹਿਸ਼ਤੀ ਦਿਖਾਵਟ ਦੇ ਰਹੇ ਸਨ। ਜਦੋਂ ਰਾਜੇ ਦਾ ਮਹਿਲ ਪੂਰੀ ਤਰ੍ਹਾਂ ਤਿਆਰ ਹੋ ਗਿਆ ਤਾਂ ਰਾਜੇ ਨੇ ਇੱਕ ਵੱਡੇ ਸਮਾਰੋਹ ਦਾ ਆਯੋਜਨ ਕਰਵਾਇਆ ਤੇ ਸਾਰੇ ਲੋਕਾਂ ਨੂੰ ਸੱਦੇ ਭੇਜ ਕੇ ਸੱਦਿਆ ਤਾਂ ਜੋ ਸਾਰੇ ਆਣ ਕੇ ਰਾਜੇ ਦਾ ਮਹਿਲ ਵੇਖਣ। ਜਦੋਂ ਸਭ ਲੋਕ ਰਾਜੇ ਦੇ ਮਹਿਲ ਵਿੱਚ ਆਏ ਤਾਂ ਰਾਜਾ ਲੋਕਾਂ ਨੂੰ ਕਹਿੰਦਾ ਕਿ ਤੁਹਾਡੀ ਮੇਰੇ ਮਹਿਲ ਬਾਰੇ ਕੀ ਰਾਏ ਹੈ? ਇਹਦੀ ਖੂਬਸੂਰਤੀ ਵਿੱਚ ਕੋਈ ਕਮੀ ਤਾਂ ਨਹੀਂ ਰਹਿ ਗਈ? ਇਹਦੀ ਮਜ਼ਬੂਤੀ, ਇਹਦੀ ਖੂਬਸੂਰਤੀ ਤੁਹਾਨੂੰ ਕਿਵੇਂ ਦੀ ਲੱਗੀ? ਸਾਰੇ ਲੋਕ ਕਹਿੰਦੇ ਕਿ ਨਾ ਤਾਂ ਧਰਤੀ ਤੇ ਅਜਿਹਾ ਮਜ਼ਬੂਤ ਖੂਬਸੂਰਤ ਮਹਿਲ ਬਣਿਆ ਹੈ ਤੇ ਨਾ ਹੀ ਕਦੇ ਅੱਗੇ ਬਣੇਗਾ। ਤੁਹਾਡਾ ਮਹਿਲ ਬਹੁਤ ਸੁੰਦਰ ਹੈ, ਬਹੁਤ ਮਜ਼ਬੂਤ ਹੈ। ਇਸ ਸਭ ਦਰਮਿਆਨ ਇੱਕ ਆਦਮੀ ਜਿਹੜਾ ਚੁੱਪ ਸੀ, ਉਹ ਉੱਠਿਆ। ਉਹ ਇੱਕ ਫਕੀਰ ਸੀ ਤੇ ਕਹਿਣ ਲੱਗਾ ਕਿ ਰਾਜਨ, ਤੁਹਾਡੇ ਮਹਿਲ 'ਚ ਇੱਕ ਤਰੇੜ ਹੈ ਜਿਹੜੀ ਇਸ ਦੀ ਖੂਬਸੂਰਤੀ ਤੇ ਧੱਬਾ ਲਗਾ ਰਹੀ ਹੈ, ਇਸ ਨੂੰ ਕਲੰਕਿਤ ਕਰ ਰਹੀ ਹੈ ਤੇ ਇਸ ਦੀ ਮਜ਼ਬੂਤੀ ਤੇ ਵੀ ਸਵਾਲੀਆ ਚਿੰਨ੍ਹ ਲਗਾ ਰਹੀ ਹੈ। ਫਕੀਰ ਦੇ ਇੰਨੇ ਬੋਲ ਸੁਣ ਉਹ ਰਾਜਾ ਗੁੱਸੇ 'ਚ ਭੜਕ ਕੇ ਬੋਲਿਆ, ਕਿੱਥੇ ਹੈ ਤਰੇੜ? ਮੈਨੂੰ ਤਾਂ ਨਹੀਂ ਦਿਸਦੀ। ਤੂੰ ਐਵੇਂ ਆਪਣੇ ਆਪ ਨੂੰ ਸਿਆਣਾ ਵਿਖਾਉਣ ਲਈ ਮੇਰੇ ਮਹਿਲ 'ਚ ਨੁਕਸ ਕੱਢ ਰਿਹਾ। ਫਕੀਰ ਕਹਿੰਦੇ ਕਿ ਰਾਜਨ, ਮੈਂ ਤੇਰੇ ਮਹਿਲ 'ਚ ਨੁਕਸ ਨਹੀਂ ਕੱਢ ਰਿਹਾ, ਮੈਂ ਤੈਨੂੰ ਵਕਤੀ ਮਹਿਲ ਦੀ ਹਕੀਕਤ ਦੱਸ ਰਿਹਾ ਹਾਂ ਕਿ ਤੇਰੇ ਮਹਿਲ 'ਚ ਇੱਕ ਵਕਤ ਦੀ ਤਰੇੜ ਹੈ ਜਿਸ ਦੇ ਰਾਹੀਂ ਇੱਕ ਦਿਨ ਅਜ਼ਰਾਈਲ ਨੇ ਆਉਣਾ ਤੇ ਤੈਨੂੰ ਇੱਥੋਂ ਲੈ ਜਾਣਾ। ਉਸ ਦਿਨ ਨਾ ਤਾਂ ਤੇਰੇ ਮਹਿਲ ਦੀ ਖੂਬਸੂਰਤੀ ਨੇ ਕੰਮ ਆਉਣਾ ਤੇ ਨਾ ਹੀ ਮਜ਼ਬੂਤੀ ਨੇ। ਇਹ ਸਭ ਲੋਕ ਬੇਸ਼ੱਕ ਤੇਰੇ ਗੁਮਾਨ ਨੂੰ ਵਧਾ ਰਹੇ ਨੇ, ਪਰ ਮੈਂ ਤੈਨੂੰ ਸੱਚਾਈ ਦੱਸ ਰਿਹਾ ਹਾਂ ਕਿ ਆਪਣੇ ਆਪ ਨੂੰ ਮਹਿਲ ਮੁਨਾਰਿਆਂ 'ਚ ਗੁੰਮਰਾਹ ਨਾ ਕਰ। ਇਹ ਸਭ ਵਕਤੀ ਝਾਕੀਆਂ ਨੇ, ਵਕਤ ਨਾਲ ਢਹਿ ਜਾਂਦੀਆਂ ਨੇ, ਕਿਉਂਕਿ ਕਿਸੇ ਵੀ ਕਲਾ ਵਿੱਚ ਤਾਕਤ ਨਹੀਂ ਕਿ ਇਹ ਸਭ ਸਥਿਰ ਰਹਿ ਸਕੇ ਜੋ ਬਿਨਸ ਜਾਣ ਵਾਲਾ ਹੈ। ਇਹ ਮਹਿਲ ਜੋ ਤੂੰ ਬਣਾਇਆ ਏ, ਇਹ ਅੱਜ ਨਹੀਂ ਤਾਂ ਕੱਲ੍ਹ ਢਹਿ ਢੇਰੀ ਹੋ ਹੀ ਜਾਏਗਾ। ਮਹਿਲ ਵੀ ਨਹੀਂ ਰਹੇ ਤੇ ਉਹਨਾਂ ਨੂੰ ਬਣਾਉਣ ਵਾਲੇ ਵੀ ਨਹੀਂ ਰਹੇ। ਇਸ ਲਈ ਅੱਗੇ ਦਾ ਸੋਚ, ਜਿੱਥੇ ਜਾ ਕੇ ਅੱਗੇ ਰੂਹਾਂ ਦੇ ਲੋਕ 'ਚ ਵਸੇਬਾ ਕਰਨਾ ਹੈ। ਜੇ ਵੇਖਿਆ ਜਾਵੇ ਤਾਂ ਫਕੀਰ ਦੀ ਇਹ ਦੱਸੀ ਸੱਚਾਈ ਇਕੱਲੇ ਰਾਜੇ ਲਈ ਹੀ ਨਹੀਂ, ਸਾਡੇ ਸਭ ਲਈ ਵੀ ਹੈ ਕਿ ਇੱਕ ਦਿਨ ਵਕਤ ਦੀ ਤਰੇੜ ਰਾਹੀਂ ਸਾਡੇ ਮਹਿਲ 'ਚ ਵੀ ਅਜ਼ਰਾਈਲ ਨੇ ਦਾਖਲ ਹੋਣਾ ਹੈ ਤੇ ਸਾਨੂੰ ਆਪਣੇ ਨਾਲ ਲੈ ਜਾਣਾ ਹੈ ਤੇ ਉਸ ਦਿਨ ਸਾਡੀਆਂ ਸਭ ਦਾਅਵੇਦਾਰੀਆਂ ਮਿੱਟੀ ਹੋ ਜਾਣੀਆਂ ਨੇ, ਢਹਿ ਢੇਰੀ ਹੋ ਜਾਣੀਆਂ ਨੇ। ਸੋ ਅਖੀਰ ਜੀਵਨ ਦੀ ਅਸਲੀਅਤ ਨੂੰ ਵਿਚਾਰੀਏ, ਸਮਝੀਏ ਕਿ ਸਾਨੂੰ ਇਹ ਜੀਵਨ ਕਿਸ ਵਾਸਤੇ ਮਿਲਿਆ ਹੈ, ਇਸ ਦੀ ਅਹਿਮੀਅਤ ਕੀ ਹੈ, ਇਸ ਦੀ ਮਹੱਤਤਾ ਕੀ ਹੈ, ਇਸ ਦਾ ਮਹੱਤਵ ਕੀ ਹੈ। ਤੇ ਵਕਤ ਦੀ ਤਰੇੜ ਰਾਹੀਂ ਜੀਵਨ ਮਹਿਲ ਵਿੱਚ ਦਾਖਲ ਹੋਣ ਵਾਲੇ ਮੌਤ ਦੇ ਦੂਤ ਤੋਂ ਪਹਿਲਾਂ ਆਪਣੇ ਨਿੱਜ ਘਰ ਨੂੰ ਪਾ ਲਈਏ, ਤਾਂ ਜੋ ਮੁੜ ਕਦੇ ਵੀ ਜਗਤ ਦੀਆਂ ਪੈੜਾਂ 'ਚ ਸਾਡਾ ਫੇਰਾ ਨਾ ਪਵੇ। ਸਤਿ ਸ੍ਰੀ ਅਕਾਲ।